ਆ ਮੁੰਡਾ ਆ, ਇਹ ਨਾਲ ਦਾ ਕੁਆਟਰ ਵਾ ਇਹੋ, ਇਹ ਚੱਕ ਕੇ ਤਾਂ ਆ ਪਿੱਛੇ ਆ ਪਿੱਛੇ ਆ ਕਬਰਾਂ ਇੱਥੇ ਲੈ ਗਿਆ। ਇੱਥੇ ਇੱਥੇ ਆ ਬੀਬੀ ਨੇ ਛਡਾਇਆ ਜੀ, ਆ ਬੀਬੀ ਨੇ, ਉਹ ਜਿਹੜੀ ਬੀਬੀ ਖੜੀ ਆ ਉਹਨੇ ਛਡਾਇਆ। ਠੀਕ ਹੈ ਬਾਬਾ ਜੀ, ਆ ਸਾਰਿਆਂ ਦਾ ਹੋਣਾ ਜੀ, ਸਾਰਿਆਂ ਦੇ ਕੁਆਟਰਾਂ ਦਾ ਹੋਊਗਾ ਹੁਣ। ਆ ਦੇਖੋ, ਜੇ ਹਰਵੀਰ ਵਾਂਗੂ ਇਦਾਂ ਹੀ ਹੋ ਜਾਂਦਾ ਤਾਂ ਫੇਰ ਦੱਸੋ ਕੀ ਕਰਦੇ? ਇਹ ਤਾਂ ਮੌਕਾ ਮਿਲਿਆ। ਇੱਕ ਮਹੀਨਾ ਕੋਈ ਨਹੀਂ ਜੀ, ਇੱਕ ਮਹੀਨਾ ਕੋਈ ਨਹੀਂ ਹੋਣਾ ਹੁਣ। ਅਸੀਂ ਪੰਦਰਾਂ ਦਿਨ ਪਹਿਲਾਂ ਹਦਾਇਤ ਦੇ ਕੇ ਗਏ ਹਾਂ ਇਹੋ। ਹਾਂਜੀ, ਆ ਆ ਬੰਦਾ ਹੈ ਜੀ।
ਇਹ ਤਾਂ ਰਹਿੰਦੇ ਸਾਡੇ, ਉਹ ਸਾਡੇ ਥੋੜੀ ਰਹਿੰਦਾ
ਉਹ ਉਹਦੇ ਮੁੰਡੇ ਨਾਲ ਹੋਇਆ ਯਾਰ।
ਫੇਰ ਇਹਨਾਂ ਨੂੰ ਵੀ ਕੱਢ ਦਈਏ।
ਭਾਜੀ, ਭਾਜੀ, ਅੰਦਰੋਂ ਕਮਰੇ ਵਿੱਚੋਂ।
ਇਹਨਾਂ ਨੂੰ ਵੀ ਕੱਢ ਦਈਏ।
ਉਹ ਜਿਹੜਾ ਕੋਈ ਸਹੀ ਆ, ਅਸੀਂ ਅਸੀਂ ਇਹ ਤਾਂ ਨਹੀਂ ਕਿਹਾ ਤੈਨੂੰ।
ਭਾਜੀ, ਅੰਦਰੋਂ ਲੈ
ਪੰਜਾਬੀ ਨੂੰ ਅਸੀਂ ਰੱਖਣਾ, ਪੰਜਾਬੀ ਨੂੰ ਰੱਖੋ।
ਅੰਦਰ ਕਿੱਦਾਂ ਆਉਣ ਦਿੰਦੇ ਆ?
ਮੈਂ ਤੇ
ਬਾਹਰੋਂ ਚੱਕ ਕੇ ਲੈ ਕੇ ਗਿਆ, ਕਿਤੋਂ ਵੀ ਚੱਕ ਕੇ ਲੈ ਗਿਆ।
ਗੱਲਬਾਤ, ਮੈਂ ਕੰਮ ਤੇ ਗਈ ਹੋਈ ਸੀਗੀ, ਬੱਚਾ ਘਰੇ ਸੀਗਾ ਰੂਮ ਦੇ ਵਿੱਚ। ਰੂਮ ਦੇ ਵਿੱਚ ਭਈਆ ਆਇਆ ਤੇ ਇਹਨੂੰ ਲੈ ਗਿਆ ਮੂੰਹ ਘੁੱਟ ਕੇ ਕਬਰਾਂ ਦੇ ਵਿੱਚ। ਕਹਿੰਦਾ ਮੰਮੀ ਮੇਰੀ ਨਿੱਕਰ ਨੁੱਕਰ ਲਾਈ ਇਹਨੇ ਤੇ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਠੋਕ ਦੇਣਾ। ਉਹ ਤੇ ਆ ਭੈ ਵਾਜਾਂ ਮਾਰਦਾ, ਭੂਆ ਬਚਾ, ਭੂਆ ਬਚਾ। ਭੈਣ ਗਈ, ਉਹਨੇ ਜਾ ਕੇ ਬਚਾਇਆ। ਫੇਰ ਮੇਰੇ ਮਗਰ ਕੰਮ ਤੇ ਆਇਆ ਵੀ ਮੰਮੀ ਇੱਦਾਂ ਗੱਲ ਹੋਈ। ਹਾਂਜੀ, ਤੇ ਜੇ ਮੈਂ ਉਹਨੂੰ ਗਲਤ ਥੋੜ੍ਹਾ ਜਿਹਾ ਬੋਲੀ, ਉਹ ਕਹਿੰਦਾ ਮੈਂ ਤੈਨੂੰ ਵੀ ਕਹਿੰਦਾ ਠੋਕ ਦੇਣਾ। ਮੈਨੂੰ ਵੀ ਉਹ ਗਲਤ ਬੋਲਿਆ।
ਛੋਟੇ ਬੱਚੇ ਨੂੰ ਇਹ ਸਾਹਮਣੇ ਕੁਆਟਰ ਵਾ, ਦੋ ਹੀ ਕੁਆਟਰ ਸਾਹਮਣੇ ਸਾਹਮਣੇ ਆ, ਸਾਹਮਣੇ ਕੁਆਟਰ ਤੋਂ ਚੱਕ ਕੇ ਲੈ ਗਿਆ ਬੰਦਾ ਇਹ ਮੂੰਹ ਵੱਲ ਘੁੱਟ ਕੇ, ਮੂੰਹ ਘੁੱਟ ਕੇ।
ਮੂੰਹ ਮੂੰਹ ਕੁੱਟਿਆ ਸੀ,
ਛੋਟੇ ਬੱਚੇ ਨੂੰ ਇਹ ਸਾਹਮਣੇ ਕੁਆਟਰ ਵਾ, ਦੋ ਹੀ ਕੁਆਟਰ ਸਾਹਮਣੇ ਸਾਹਮਣੇ ਆ, ਸਾਹਮਣੇ ਕੁਆਟਰ ਤੋਂ ਚੱਕ ਕੇ ਲੈ ਗਿਆ ਬੰਦਾ ਇਹ ਮੂੰਹ ਵੱਲ ਘੁੱਟ ਕੇ, ਮੂੰਹ ਘੁੱਟ ਕੇ ਲੈ ਕੇ ਗਿਆ ਤੇ ਲਿਜਾ ਕੇ ਉਹਨਾਂ ਇਹਨੇ ਉਹਦੇ ਕੱਪੜੇ ਉਤਾਰੇ ਹੋਏ ਸੀਗੇ ਤੇ ਉਹ ਮੁੰਡਾ ਚੀਕਾਂ ਮਾਰਦਾ ਸੀ, ਜਦ ਤੱਕ ਕਿ ਨਾਲ ਦੀ ਗੁਆਂਢਣ ਨੇ ਦੇਖਿਆ, ਉੱਪਰੋਂ ਦੇਖਿਆ ਉਹਨੇ ਤੇ ਜਾ ਕੇ ਬਚਾਇਆ ਬੱਚੇ ਨੂੰ।
ਮੂੰਹ ਮੂੰਹ ਕੁੱਟਿਆ ਸੀ। ਉਹ ਉੱਪਰ ਸੀਗੀ, ਉੱਪਰੋਂ ਦੇਖਿਆ ਉਹਨੇ।
ਜਾਨੂੰ ਅਸੀਂ ਪਹੁੰ- ਪਹੁੰਚੀ ਆ, ਪੰਚਾਇਤ ਵੀ ਪਹੁੰਚੀ ਆ। ਉੱਥੇ ਪਹੁੰਚ ਕੇ ਜਾ ਕੇ ਮੌਕੇ 'ਤੇ ਦੇਖਿਆ ਗਿਆ ਕਿ ਉਹਨੂੰ ਅਸੀਂ ਬੰਨ੍ਹਿਆ। ਫਿਰ ਮੁੜ ਕੇ ਅਸੀਂ ਪ੍ਰਸ਼ਾਸਨ ਨੂੰ ਫੋਨ ਫੋਨ ਕੀਤਾ ਕਿ ਆਹ ਇੱਦਾਂ ਇੱਦਾਂ ਕਰਕੇ ਵਾਰਦਾਤ ਹੋਈ ਆ। ਤੇ ਬਾਕੀ ਗੱਲ ਇੱਦਾਂ ਹੈ ਜੀ, ਇਹਨਾਂ ਦਾ ਜਿਹੜੇ ਮੇਰੇ ਬਾਗਪੁਰ ਪਿੰਡ ਵਿੱਚ ਚੌਦਾਂ ਫੈਕਟਰੀਆਂ ਜੀ, ਚੌਦਾਂ ਫੈਕਟਰੀਆਂ ਵਿੱਚ ਘੱਟੋ ਘੱਟ ਵੀ ਤਿੰਨ ਚਾਰ ਹਜ਼ਾਰ ਬੰਦਾ ਕੰਮ ਕਰਦਾ ਹੋਣਾ ਜਿਹੜਾ ਮੇਰੇ ਪਿੰਡ ਵਿੱਚ ਰਹਿ ਰਿਹਾ। ਮੇਰੇ ਪਿੰਡ ਵਿੱਚ ਘੱਟੋ ਘੱਟ ਵੀ ਚੌਵੀ ਪੱਚੀ ਪੱਚ- ਅਹ ਹੁਣੇ ਘੱਟੋ ਘੱਟ ਚਾਲੀ ਪੰਜਾਹ ਕੁਆਟਰਾਂ ਵਾਲੇ ਆ, ਜਿਨ੍ਹਾਂ ਨੇ ਆਪਣੇ ਵੀਹ ਪੱਚੀ ਪੱਚੀ ਕਮਰੇ ਬਣਾਏ ਹੋਏ ਆ, ਇਨਕਮ ਦਾ ਸਾਧਨ ਬਣਾਇਆ ਆ। ਪ੍ਰਸ਼ਾਸਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਉਹ ਪ੍ਰਵਾਸੀ ਆ, ਜਿਹੜੇ ਫੈਕਟਰੀਆਂ ਵਿੱਚ ਰਹਿੰਦੇ ਆ, ਉਹਨਾਂ ਨੂੰ ਫੈਕਟਰੀਆਂ ਵਿੱਚ ਰਹਿਣ ਦਿੱਤਾ ਜਾਵੇ, ਸਾਡੇ ਪਿੰਡ ਵਿੱਚ ਨਾ ਆ ਕੇ ਰਹਿਣ ਉਹ। ਤੇ ਅਸੀਂ ਇਹ ਮਤਾ ਵੀ ਇੱਕ ਪਿੰਡ ਪੰਚਾਇਤ ਵੱਲੋਂ ਪਾਇਆ ਆ ਕਿ ਜਿਹੜੇ ਫੈਕਟਰੀਆਂ ਫੈਕਟਰੀ ਵਾਲੇ ਮਾਲਕ ਵੀ ਸੱਦੇ ਗਏ ਸੀ ਪਿੰਡ ਵਿੱਚ ਸਾਡੇ ਵੱਲੋਂ, ਤੇ ਮਾਲਕਾਂ ਨੂੰ ਕਿਹਾ ਗਿਆ ਕਿ ਜਿਹੜੇ ਵੀ ਬੰਦੇ ਸਾਡੇ ਪਿੰਡ ਕੋਈ ਸਮਾਨ ਲੈਣ, ਕੁਛ ਵੀ ਕਰਨ ਆਊਗੇ, ਉਹਨਾਂ ਦੀ ਆਇਡੈਂਟੀ, ਉਹਨਾਂ ਦੇ ਕਾਰਡ ਹੋਣਾ ਚਾਹੀਦਾ ਜ਼ਰੂਰੀ, ਬਗੈਰ ਲੱਗਾ ਵੀ ਆਹ ਫੈਕਟਰੀ ਦਾ ਬੰਦਾ ਹੈ, ਕਿਉਂਕਿ ਚੌਦਾਂ ਫੈਕਟਰੀਆਂ ਆ, ਅਸੀਂ ਇਕੱਲਾ ਇਕੱਲੇ ਬੰਦੇ ਨੂੰ ਦੇਖ ਨਹੀਂ ਸਕਦੇ ਹੈਗੇ। ਉਹਨੇ ਆ ਵੀ ਹਾਂ ਵੀ ਉਹਨੂੰ ਫਾਂਸੀ ਦੀ ਪਹੁੰਚ ਸਕਦੇ।
ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ ਕਿ ਮਾਈਗ੍ਰੈਂਟ ਨੇ ਕਿਸੇ ਬੱਚੇ ਨੂੰ ਚੱਕ ਕੇ ਤੇ ਉਹਨਾਂ ਰੇਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਨੂੰ ਅਸੀਂ ਹੁਣ ਵੈਰੀਫਾਈ ਕਰ ਰਹੇ ਤੇ ਥਾਣੇ ਲੈ ਕੇ ਚੱਲੇ ਹਾਂ।
ਇਹ ਗੱਲ ਇਹ ਨਿੱਤ ਦੀ ਹੋ ਗਈ ਆ, ਹਰ ਇੱਕ ਪਿੰਡ ਦੇ ਵਿੱਚ ਹੀ ਜਾਂ ਹਰ ਇੱਕ ਮੁਹੱਲੇ ਦੇ ਵਿੱਚ ਇੱਕ ਘਰ ਛੱਡ ਕੇ ਬਲਾਤਕਾਰ ਜਾਂ ਇੱਦਾਂ ਦੇ ਖਿਡੌਣੇ ਜਿਹੜੇ ਕੰਮ ਆ ਹੁੰਦੇ ਆ। ਕੋਈ ਵੀ ਪ੍ਰਸ਼ਾਸਨ ਇਹਦੇ ਉੱਤੇ ਨੱਥ ਨਹੀਂ ਪਾ ਰਿਹਾ। ਨੱਥ ਇਸ ਕਰਕੇ ਨਹੀਂ ਪਾ ਰਿਹਾ ਵੀ ਜਿਹੜੇ ਇਹ ਪ੍ਰਵਾਸੀਆਂ ਨੂੰ ਜਾਂ ਭਈਆਂ ਨੂੰ ਰੱਖਣ ਵਾਲੇ ਬੰਦੇ ਆ, ਉਹ ਕੀ ਕਰਦੇ ਆ, ਬਿਨਾਂ ਵੈਰੀਫਿਕੇਸ਼ਨ ਕੀਤੇ ਤੋਂ ਉਸ ਬੰਦੇ ਨੂੰ ਰੱਖ ਲੈਂਦੇ ਆ ਵੀ ਇਹ ਪਿੱਛੋਂ ਕਿੱਥੋਂ ਆਇਆ, ਕਿੱਦਾਂ ਆਇਆ, ਕਾਹਤੇ ਆਇਆ। ਇਹ ਜਿੰਨੇ ਵੀ ਜਾਣੀ ਕਿ ਯੂਪੀ ਦੇ ਵਿੱਚੋਂ ਜਾਂ ਬਿ- ਬਿਹਾਰ ਦੇ ਵਿੱਚੋਂ ਨਤੀਸ਼ ਕੁਮਾਰ ਨੇ ਜਾਂ ਯੋਗੀ ਨੇ ਕਿਹਾ ਵੀ ਇੱਥੋਂ ਜਿੰਨੇ ਵੀ ਕ੍ਰਿਮੀਨਲ ਆ ਭਾਜੋ ਜਾਂ ਅਸੀਂ ਜਾਣੀ ਕਿ ਠੋਕ ਦੇਵਾਂਗੇ ਜਾਂ ਮਾਰ ਦੇਵਾਂਗੇ, ਉਹ ਸਾਰੇ ਕ੍ਰਿਮੀਨਲ ਜਿਹੜੇ ਆ ਪੰਜਾਬ ਦੇ ਵਿੱਚ ਆਣ ਕੇ, ਜਿੱਦਾਂ ਪੰਜਾਬ ਸ਼ਾਮਲਾਟ ਹੁੰਦੀ ਆ, ਪੰਜਾਬ ਦੇ ਵਿੱਚ ਸਾਰੇ ਇਕੱਠੇ ਕੀਤੇ ਹੋਏ ਆ। ਤੇ ਜੇ ਅਸੀਂ ਕੋਈ ਪ੍ਰਵਾਸੀ ਦੇ ਵਿਰੋਧ ਤੇ ਨਹੀਂ ਹੈ ਵੀ ਹਾਂ ਵੀ ਪ੍ਰਵਾਸੀ ਵਿਰੋਧ ਤੇ, ਭਈਏ ਦੇ ਵਿਰੋਧ ਤੇ ਆ ਨਾ, ਅਸੀਂ ਉਹਨੇ ਕ੍ਰਿਮੀਨਲ ਬੰਦੇ ਜਿਹੜੇ ਆ ਬਾਹਰੋਂ ਆਣ ਕੇ ਜਿਹੜੇ ਕ੍ਰਿਮੀਨਲ ਕੰਮ ਕਰਦੇ ਆ, ਉਹਨਾਂ ਦਾ ਅਸੀਂ ਵਿਰੋਧ ਕਰਦੇ ਆ। ਆ ਦੇਖੋ, ਇਹ ਘਟਨਾ ਪਹਿਲਾਂ ਦੀਪ ਨਗਰ ਹੋਈ, ਉਹ ਤੋਂ ਬਾਅਦ ਰਵਿਦਾਸ ਨਗਰ ਹੋਈ, ਫਿਰ ਉਸ ਤੋਂ ਬਾਅਦ ਆ ਇੱਥੇ ਇੱਕ ਹਰਿਆਣੇ 'ਚ ਵੀ ਹੋਈ ਸੀਗੀ, ਹਾਂ, ਤੇ ਇੱਥੇ ਆਪਾਂ ਲੁਧਿਆਣੇ ਹੋਈ ਆ। ਰੋਜ਼ ਇਹ ਕ੍ਰਿਮੀਨਲ ਕੰਮ ਜਿਹੜੇ ਰੋਜ਼ ਹੋ ਰਹੇ ਆ, ਉਹ ਜਿਹੜੇ ਚੰਗੇ ਬੰਦੇ ਆ ਉਹ ਨਹੀਂ ਕਰ ਰਹੇ, ਜਿੰਨੇ ਕ੍ਰਿਮੀਨਲ ਟਾਈਪ ਦੇ ਬੰਦੇ ਬਾਹਰੋਂ ਆਏ ਆ ਉਹੀ ਇਦਾਂ ਦੇ ਕ- ਕੰਮ ਕਰ ਰਹੇ ਆ। ਸਾਡੇ ਮਾਪੇ ਜਿਹੜੇ ਆ ਇੱਕ ਇੱਕ ਕਾਹਦੇ ਜੰਮਦੇ ਆ, ਦੋ ਦੋ ਜੰਮਦੇ ਆ, ਉਹਨਾਂ ਨੂੰ ਬਾਹਰ ਕਾਹਦੇ ਭੇਜੀ ਜਾਂਦੇ ਆ? ਉਹ ਇੱਥੇ ਸਾਡਾ ਮਾਹੌਲ ਹੀ ਨਹੀਂ ਰਹਿਣ ਵਾਲਾ। ਜੋ ਵੀ ਆ ਪ੍ਰਵਾਸੀ ਜਿੰਨੇ ਵੀ ਆਏ ਹੋਏ ਆ, ਉਹ ਆਣ ਕੇ ਜਾਣੀ ਆਪਣੀ ਜੋ ਵੀ ਕਰਦੇ ਮਨਮੀਤੀ ਕਰਦੇ ਆ। ਸਾਡੇ ਬੰਦੇ ਆ ਜਿਹੜੇ ਮਾਮਾ ਆ, ਉਹ ਆਪਣੇ ਨਾ ਤਾਂ ਜਦੋਂ ਕੋਈ ਵੀ ਗੱਲਬਾਤ ਹੁੰਦੀ ਆ, ਉਹ ਆਪਣੇ ਪਤੀ ਨੂੰ ਬਚਾਉਣ ਵਾਸਤੇ, ਆਪਣੇ ਭਰਾਵਾਂ ਨੂੰ ਬਚਾਉਣ ਵਾਸਤੇ ਉਹ ਕੋਈ ਵੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ। ਨਾ ਉਹ ਦੱਸਦੀ ਆਪਣੇ ਆਦਮੀ ਨੂੰ ਵੀ ਸਾਡੇ ਨਾਲ ਇਹ ਕੰਮ ਹੋ ਗਿਆ, ਤੇ ਉਹ ਕਹਿੰਦੀ ਹੈ ਵੀ ਚੱਲ ਚਿਪ ਜੂਗਾ, ਪਰ ਦੋ ਚਾਰ ਦਿਨਾਂ ਬਾਅਦ ਫੇਰ ਉਹੀ ਕ੍ਰਿਮੀਨਲ ਕੰਮ ਫੇਰ ਹੋ ਜਾਂਦਾ, ਕੋਈ ਨਾ ਕਿਤੇ ਕਿਤੇ ਨਾ ਕਿਤੇ ਬਲਾਤਕਾਰ ਫੇਰ ਹੋਇਆ ਹੁੰਦਾ।